ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਪੌਂਚੇ ਬਣਾਉਣੇ ਦੱਸਾਂਗੇ ਵੀ ਆਪਾਂ ਪੌਂਚੇ ਆਪਣੇ ਜੜਨੇ ਕਿਵੇਂ ਨੇ। ਕਈ ਵਾਰੀ ਨਾ ਜਦੋਂ ਆਪਾਂ ਪੌਂਚੇ ਜੜਦੇ ਆ ਤਾਂ ਜੜਨ ਤੋਂ ਬਾਅਦ, ਸਿਲਾਈ ਲਾਉਣ ਤੋਂ ਬਾਅਦ ਆਪਣੇ ਪੌਂਚਿਆਂ 'ਚ ਨਾ ਇਦਾਂ ਵਲ ਪੈ ਜਾਂਦੇ ਨੇ ਇਸ ਤਰ੍ਹਾਂ, ਜਾਂ ਫਿਰ ਜਿਹੜੀ ਆਹ ਵਾਲੀ ਸਿਲਾਈ ਹੈਗੀ, ਦੇਖੋ ਆਪਣੇ ਕੁੰਦੇ ਜੜੇ ਹੋਏ ਨੇ ਪੱਲਿਆਂ ਦੇ ਨਾਲ। ਇਹ ਜੇ ਨਾ ਇਹ ਵੀ ਕਈ ਵਾਰੀ ਜਦੋਂ ਆਪਾਂ ਮੂਹਰੀਆਂ ਆਪਣੀਆਂ ਪੌਂਚੇ ਬਣ ਜਾਂਦੇ ਨੇ ਨਾ, ਸਿਲਾਈ ਟੇਢੀ ਜਾਂਦੀ ਹੁੰਦੀ ਆ, ਟੇਢੀ ਜਾਂਦੀ ਹੈ ਜਦੋਂ ਇਹ ਸਿਲਾਈ ਆਪਣੀ ਖਿੱਚ ਕੇ ਲੱਗ ਜਾਂਦੀ ਹੈਗੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਪੌਂਚੇ ਬਣਾਉਣੇ ਨੇ ਆਪਾਂ। ਆਹ ਦੇਖੋ ਜੀ, ਆਹ ਆਪਣੀ ਪ੍ਰੈਸ ਦੀ ਹੈਲਪ ਦੇ ਨਾਲ ਨਾ ਆਹ ਆਪਣੇ ਮਤਲਬ ਕਿ ਕੱਪੜੇ ਦੇ ਨਾਲ ਪੇਸਟ ਕੀਤਾ ਹੋਇਆ। ਜਦੋਂ ਆਪਾਂ ਪੇਸਟ ਕੀਤਾ ਸੀ ਤਾਂ ਜਿਹੜੇ ਕੱਪੜੇ ਤੇ ਆਪਾਂ ਨਾ ਸਿਲਾਈ ਲਾਉਣੀ ਸੀ, ਉਹ ਆਪਾਂ ਪ੍ਰੈਸ ਦੇ ਨਾਲ ਉੱਪਰ ਫੋਲਡ ਕਰਕੇ ਉਹਦੇ ਉੱਪਰ ਵੀ ਪ੍ਰੈਸ ਕਰ ਲਈ। ਹੁਣ ਤੁਸੀਂ ਚਾਹੋ ਤਾਂ ਇਹਦੇ ਉੱਪਰ ਸਿਲਾਈ ਲਾ ਸਕਦੇ ਹੋਗੇ। ਆ ਲਓ ਜੀ, ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਪੌਂਚੇ ਇਦਾਂ ਜੜਨੇ ਹੁੰਦੇ ਨੇ। ਇਹ ਹੋ ਗਏ ਆਪਣੇ, ਆਹ ਵਾਲਾ ਪੀਸ ਆਪਣਾ ਰੈਡੀ ਹੋ ਗਿਆ, ਜਿਹੜਾ ਕਿ ਆਪਾਂ ਆਪਣੀ ਸਲਵਾਰ ਦੇ ਨਾਲ ਸਿਲਾਈ ਲਾ ਕੇ ਅਟੈਚ ਕਰਨਾ ਗਾ। ਇਹ ਆਪਾਂ ਅਟੈਚ ਕਿੱਦਾਂ ਕਰਨਾ, ਦੇਖੋ, ਇਹ ਆਪਾਂ ਨਾ ਇੱਥੇ ਨਹੀਂ ਰੱਖਣਾ, ਇਹ ਇਸ ਤਰ੍ਹਾਂ ਵੀ ਆਪਾਂ ਇਦਾਂ ਧਰ ਕੇ ਸਿਲਾਈ ਲਾ ਲਈ ਵੀ ਜਿੱਦਾਂ ਆਹ ਵਾਲਾ ਕੱਪੜਾ ਆਪਣਾ ਇੱਥੋਂ ਸ਼ੁਰੂ ਹੁੰਦਾਗਾ ਨੀਚੇ ਵਾਲਾ, ਤੇ ਆ ਵੀ ਆਪਾਂ ਇੱਥੇ ਧਰ ਕੇ ਸਿਲਾਈ ਨਹੀਂ ਲਾਉਣੀ, ਇਹਨੂੰ ਆਪਾਂ ਬਾਹਰ ਰੱਖਣਾ ਇਸ ਤਰ੍ਹਾਂ। ਇੱਕ ਡੇਢ ਇੰਚ ਆਪਾਂ ਇਹਨੂੰ ਬਾਹਰ ਰੱਖ ਕੇ ਫਿਰ ਸਿਲਾਈ ਲਾਉਣੀ ਆ। ਦੇਖੋ, ਆਪਾਂ ਦੋਵੇਂ ਪਾਸੇ ਇਹ ਕੱਪੜਾ ਬਾਹਰ ਰੱਖਣਾ, ਯਾਨੀ ਕਿ ਜਿਹੜੀ ਆਪਣੀ ਬੁਕਰਮ ਆਪਾਂ ਕਟਿੰਗ ਕਰਦੇ ਆ, ਜਦੋਂ ਆਪਾਂ ਇਹਦੇ ਨਾਲ ਨਾਪ ਕੇ ਕਰਦੇ ਹੁੰਨੇ ਆ, ਆਹ ਵਾਲੀ ਚੀਜ਼ ਨਾਲ ਜਦੋਂ ਆਪਾਂ ਨਾਪਦੇ ਆ ਨਾ ਇਹਦੇ ਨਾਲ ਆਪਣੀ ਸਲਵਾਰ ਦੇ ਨੀਚੇ ਵਾਲੇ ਪੌਂਚਿਆਂ ਨਾਲ, ਤਾਂ ਆਪਾਂ ਇਹ ਤੋਂ ਨਾ ਡੇਢ ਇੰਚ ਇੱਧਰ ਐਕਸਟਰਾ ਰੱਖਣੀ ਆ ਤੇ ਡੇਢ ਇੰਚ ਇੱਧਰ ਇੱਧਰ ਐਕਸਟਰਾ ਰੱਖ ਕੇ ਆਪਾਂ ਦੇਖੋ ਇਸ ਤਰ੍ਹਾਂ ਰੱਖ ਲੈਣੀ ਆ। ਰੱਖਣ ਤੋਂ ਬਾਅਦ ਜਿਹੜੀ ਆਪਾਂ ਆਹ ਵਾਲੀ ਸਿਲਾਈ ਲਾਉਣੀ ਆ ਨਾ, ਇਹ ਆਪਾਂ ਬਿਲਕੁਲ ਵੀ ਦੇਖੋ ਜੀ ਬੁਕਰਮ ਦੇ ਉੱਪਰ ਨਹੀਂ ਲਾਉਣੀ ਇਹ ਸਿਲਾਈ, ਇਹ ਆਪਾਂ ਲਾਉਣੀ ਆ ਬੁਕਰਮ ਦੇ ਬਿਲਕੁਲ ਨਾਲ ਨਾਲ, ਬੁਕਰਮ ਤੋਂ ਦੂਰ ਵੀ ਨਹੀਂ ਜਾਣੀ ਚਾਹੀਦੀ, ਫਿਰ ਵੀ ਆਪਣੇ ਪੌਂਚੇ 'ਚ ਸਫਾਈ ਨਹੀਂ ਆਉਂਦੀ। ਜੇ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਾ ਲੈਂਦੇ ਆ ਤਾਂ ਵੀ ਆਪਣੇ ਪੌਂਚੇ 'ਚ ਸਫਾਈ ਨਹੀਂ ਆਉਂਦੀ ਹੈਗੀ।
ਆਹ ਦੇਖੋ ਜੀ, ਆਪਾਂ ਇੱਦਾਂ ਨਾ ਬਿਲਕੁਲ ਨਾਲ ਨਾਲ ਲਾਉਣੀ ਆ, ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ ਹੈਗੀ, ਨਾ ਹੀ ਆਪਾਂ ਆਹ ਵਾਲੇ ਕੱਪੜੇ ਬੁਕਰਮ ਤੋਂ ਦੂਰ ਸਿਲਾਈ ਲਾਉਣੀ ਆ, ਬਿਲਕੁਲ ਇਹਦੇ ਨਾਲ ਨਾਲ। ਜਿੰਨੀ ਤੁਸੀਂ ਬੁਕਰਮ ਦੇ ਨਾਲ ਨਾਲ ਸਿਲਾਈ ਲਾਵੋਗੇ, ਓਨਾ ਤੁਹਾਨੂੰ ਜਦੋਂ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਾਂਗੇ ਉਨੀ ਆਸਾਨੀ ਦੇ ਨਾਲ ਫੋਲਡ ਹੋ ਜਾਣਾ ਇਹਨੇ। ਆਹ ਲਓ ਜੀ। ਹੁਣ ਆਪਾਂ ਦੇਖੋ ਕੀ ਕਰਨਾ, ਹੁਣ ਆਪਾਂ ਨਾ ਇਹਨੂੰ ਐਦਾਂ ਸਿੱਧਾ ਕਰਨਾ ਇਸ ਤਰ੍ਹਾਂ। ਆਪਾਂ ਸਿਲਾਈ ਲਾਉਣ ਤੋਂ ਪਹਿਲਾਂ ਇਹਦੇ ਉੱਪਰ ਪ੍ਰੈਸ ਕਰ ਲੈਣੀ ਆ ਤਾਂ ਕਿ ਜਦੋਂ ਆਪਾਂ ਇਹਦੀ ਸਿਲਾਈ ਲਾਈਏ ਤਾਂ ਸਿਲਾਈ ਦੇ ਵਿੱਚ ਸਫਾਈ ਆਵੇ। ਆਹ ਦੇਖੋ ਜੀ, ਆਪਾਂ ਪ੍ਰੈਸ ਕਰ ਲਈ। ਪ੍ਰੈਸ ਆਪਾਂ ਕਰਨੀ ਕਿੱਦਾਂ, ਐਦਾਂ ਰੱਖ ਕੇ, ਐਦਾਂ ਰੱਖ ਕੇ ਆਪਾਂ ਆਹ ਵਾਲੀ ਜਿਹੜੀ ਸਿਲਾਈ ਲਾਈ ਆ ਇਹਦੇ ਉੱਪਰ ਆਪਾਂ ਪ੍ਰੈਸ ਕਰਨੀ ਆ। ਹੁਣ ਆਪਾਂ ਜਿਹੜਾ ਫੋਲਡ ਕਰਨਾ ਪੌਂਚਾ, ਇਹ ਆਪਾਂ ਕੀ ਕਰਨਾ, ਇਹ ਆਪਾਂ ਇੱਧਰ ਸਿਲਾਈ ਨਹੀਂ ਲਾਉਣੀ। ਦੇਖੋ, ਇਹ ਆਪਾਂ ਇੱਥੇ ਸਿਲਾਈ ਨਹੀਂ ਲਾਉਣੀ ਹੈਗੀ, ਜਿਹੜੀ ਆਪਾਂ ਸਿਲਾਈ ਆ ਇਹ ਨਾ, ਇਹ ਸਿਲਾਈ ਆਪਾਂ ਇੱਥੇ ਲਾਉਣੀ ਆ। ਦੇਖੋ ਸਿੱਧੇ ਪਾਸੇ ਰੱਖ ਕੇ, ਚਾਹੇ ਤਾਂ ਤੁਸੀਂ ਐਦਾਂ ਆਪਣੇ ਨਹੁੰ ਨਾਲ ਕਰੀਜ਼ ਬਣਾ ਲਓ ਇਹ ਇਸ ਤਰ੍ਹਾਂ, ਠੀਕ ਹੈ ਜੀ। ਚਾਹੇ ਤੁਸੀਂ ਜਦੋਂ ਪ੍ਰੈਸ ਕਰ ਕੀਤੀ ਸੀ ਜਿਵੇਂ ਆਪਾਂ, ਤਾਂ ਉਸ ਟਾਈਮ ਐਦਾਂ ਫੋਲਡ ਕਰਕੇ ਇੱਥੇ ਪ੍ਰੈਸ ਕਰ ਲਓ, ਤਾਂ ਵੀ ਇਹ ਕਰੀਜ਼ ਬਣ ਜਾਣੀ ਆ, ਤੁਹਾਡੀ ਜਿਹੜੀ ਸਿਲਾਈ ਆ ਉਹ ਵਿੰਗੀ ਟੇਢੀ ਨਹੀਂ ਹੋਊ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ। ਸਿਲਾਈ ਲਾਉਣ ਤੋਂ ਪਹਿਲਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਿਹੜੀ ਆਪਣੀ ਨਾ ਪੱਲੇ ਵਾਲੀ, ਪੱਲੇ ਦੇ ਨਾਲ ਆਪਣੇ ਕੁੰਦੇ ਜੜੇ ਹੋਏ ਨੇ, ਇਹ ਵਾਲੀ ਸਿਲਾਈ ਹੈ ਟੇਢੀ ਨਹੀਂ ਜਾਣੀ ਚਾਹੀਦੀ। ਇਹ ਕਈ ਵਾਰੀ ਸਲਵਾਰਾਂ 'ਚ ਕੀ ਹੁੰਦਾ, ਪੌਂਚਿਆਂ 'ਚ ਨਾ ਇਹ ਵਾਲੀ ਸਿਲਾਈ ਇਹ ਦੇਖੋ ਐਦਾਂ ਹੋ ਜਾਂਦੀ ਆ, ਇਹ ਐਦਾਂ। ਜਦੋਂ ਇਹ ਟੇਢੀ ਜਾਂਦੀ ਆ ਫਿਰ ਆਪਣੀ ਸਲਵਾਰ ਦੇ ਜਿਹੜੇ ਪੱਲਿਆਂ ਨੂੰ ਵੀ ਖਿੱਚ ਪੈਂਦੀ ਆ, ਫਿਰ ਵੀ ਇੱਕ ਰੀਜ਼ਨ ਹੋ ਜਾਂਦਾ ਗਾ ਆਪਣੀ ਸਲਵਾਰ ਦੇ ਪੌਂਚੇ ਘੁੰਮਣ ਦਾ। ਆਹ ਲਓ ਜੀ, ਇੱਥੇ ਰੱਖ ਕੇ ਹੁਣ ਆਪਾਂ ਸਿਲਾਈ ਲਾ ਲੈਣੀ ਆ। ਆਹ ਵਾਲੀ ਸਿਲਾਈ ਆਪਣੀ ਬਿਲਕੁਲ ਆਪਾਂ ਸਿੱਧੀ ਰੱਖਣੀ ਆ। ਆਹ ਦੇਖੋ ਏਦਾਂ ਨਾਲ ਹੁੰਦੇ ਤੁਸੀਂ ਨਾ ਏਦਾਂ ਨਹੁੰ ਨਾਲ ਕਰੀਜ਼ ਬਣਾਈ ਜਾਓ, ਇੱਥੋਂ ਆਪਾਂ ਏਦਾਂ ਖਿੱਚ ਕੇ ਰੱਖਣਾ। ਜੇ ਪ੍ਰੈਸ ਕਰ ਲਓਗੇ ਤਾਂ ਬਹੁਤ ਹੀ ਆਸਾਨੀ ਦੇ ਨਾਲ ਸਿਲਾਈ ਵੱਜ ਜਾਣੀ।
ਆ ਦੇਖੋ, ਆਪਣੀ ਇੱਥੇ ਵੀ ਆਹ ਵਾਲੀ ਸਿਲਾਈ ਬਿਲਕੁਲ ਸਿੱਧੀ ਹੈਗੀ। ਦੇਖੋ ਜੀ, ਆਪਣੀ ਆਹ ਵਾਲੀ ਸਿਲਾਈ ਵੱਜ ਗਈ। ਦੇਖੋ, ਇਹ ਬਿਲਕੁਲ ਵੀ ਪੌਂਚੇ ਤੋਂ, ਨਾਲੇ ਆਪਾਂ ਸਿੱਧੇ ਪਾਸੇ ਲਾਈ ਆ, ਪੌਂਚੇ ਤੋਂ ਨੀਚੇ ਨਹੀਂ ਉਤਰੀ ਹੈਗੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਨਾ ਜਦੋਂ ਆਪਾਂ ਇੱਥੇ ਨੀਚੇ ਸਿਲਾਈ ਲਾਉਣੀ ਆ ਤਾਂ ਤੁਸੀਂ ਆਹ ਵਾਲੇ ਹਿੱਸੇ ਤੇ ਵੀ ਸਿਲਾਈ ਲਾਉਣੀ ਆ, ਤਾਂ ਕਿ ਜਦੋਂ ਆਪਾਂ ਪੌਂਚੇ ਬਣਾਈਏ ਤੇ ਕੱਪੜਾ ਇੱਧਰ ਨੂੰ ਇਕੱਠਾ ਹੋ ਕੇ ਆਪਣੇ ਇੱਥੇ ਵਲ ਨਾ ਪੈਣ। ਆ ਦੇਖੋ ਜੀ, ਆਪਣਾ ਪੌਂਚਾ ਜੜਿਆ ਗਿਆ। ਇੱਕ ਸਿਲਾਈ ਆਪਾਂ ਉੱਪਰ ਲਾਉਣੀ ਹੁੰਦੀ ਹੈ, ਇੱਕ ਲਾਉਣੀ ਹੁੰਦੀ ਹੈ ਨੀਚੇ। ਇੱਕ ਇੱਕ ਅੱਧਾ ਅੱਧਾ ਇੰਚ ਛੱਡ ਕੇ ਆਪਾਂ ਇੱਥੇ ਸਿਲਾਈ ਲਾਉਣੀ ਹੁੰਦੀ ਹੈ, ਇੱਕ ਇੱਥੇ। ਤੇ ਜਿਹੜਾ ਸੈਂਟਰ 'ਚ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਡਿਜ਼ਾਈਨ ਭਰ ਸਕਦੇ ਹੋ। ਇਹਦੇ ਉੱਪਰ ਆਪਾਂ ਲਾਉਣੀ ਆ ਦੇਖੋ ਜੀ ਆਹ ਵਾਲੀ ਲੈਸ। ਇਹ ਜਿਨ੍ਹਾਂ ਦਾ ਸੂਟ ਆਗਾ, ਉਹਨਾਂ ਨੇ ਮਤਲਬ ਕਿ ਪੌਂਚਿਆਂ ਤੇ ਡਿਜ਼ਾਈਨ ਬਣਵਾਉਣਾਗਾ। ਜਿੱਦਾਂ ਦੇਖੋ, ਇਹਨਾਂ ਦਾ ਕਮੀਜ਼ ਆਗਾ, ਕਮੀਜ਼ ਤੇ ਵਾਈਟ ਕਲਰ ਦਾ ਵਰਕ ਹੋਇਆ ਹੋਇਆ, ਇਸ ਕਰਕੇ ਆਪਾਂ ਵਾਈਟ ਕਲਰ ਦੀ ਹੋਈ ਲੈਸ ਲਾਵਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਲੈਸ ਲਾਉਣੀ ਕਿੱਦਾਂ। ਲੈਸ ਦੇਖੋ, ਆਪਾਂ ਨਾ ਇੱਥੋਂ ਦੂਰ ਰੱਖ ਕੇ ਲਾਈ ਆ, ਮਤਲਬ ਕਿ ਜਿੰਨਾ ਆਪਾਂ ਨੂੰ ਪੌਂਚਾ ਚਾਹੀਦਾ ਸੀਗਾ ਉਨੀ ਲੈਸ ਹੀ ਲਾਈ ਆ ਆਪਾਂ, ਜ਼ਿਆਦਾ ਐਕਸਟਰਾ ਲੈਸ ਨਹੀਂ ਲਾਈ। ਆ ਦੇਖੋ ਜੀ, ਆਪਾਂ ਇੱਕ ਲੈਸ ਦੀ ਲਾਈਨ ਨੀਚੇ ਲਾਈ ਆ, ਇੱਕ ਲਾਈ ਆ ਉੱਪਰ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾਗਾ, ਹੁਣ ਆਪਾਂ ਨਾ ਪੌਂਚੇ ਦੇ ਇੱਥੇ ਡਿਜ਼ਾਈਨ ਬਣਾਉਣਾਗਾ। ਡਿਜ਼ਾਈਨ ਬਣਾਉਣਾ, ਦੇਖੋ ਆਹ ਵਾਲੇ ਆਪਾਂ ਪੇਪਰ ਪੇਸਟਿੰਗ ਲਈ ਹੈਗੀ। ਇਹਦੀ ਜਿਹੜੀ ਤੁਸੀਂ ਲੰਬਾਈ ਚੌੜਾਈ ਲੈਣੀ ਹੈਗੀ, ਜਿਹੜੀ ਤੁਸੀਂ ਇਸ ਦੀ ਲੰਬਾਈ ਚੌੜਾਈ ਲੈਣੀ ਆ ਨਾ, ਤੁਸੀਂ ਆਪਣੀ ਮਰਜ਼ੀ ਮੁਤਾਬਕ ਲੈ ਸਕਦੇ ਹੋ। ਜੇ ਤੁਸੀਂ ਛੋਟਾ ਲਾਉਣਾ, ਡਿਜ਼ਾਈਨ ਛੋਟਾ ਰੈਡੀ ਕਰਨਾ, ਤਾਂ ਤੁਸੀਂ ਜਿੰਨੀ ਤੁਹਾਡੀ ਮਰਜ਼ੀ ਆ ਉਨੀ ਲੈ ਸਕਦੇ ਹੋ। ਦੇਖੋ, ਆਪਾਂ ਲਈ ਆ ਇਹ ਪੌਣੇ ਇੱਕ ਛੇ ਇੰਚ ਹੈਗੀ, ਉਨੀ ਹੋਈ ਇਹਦੀ ਇੱਧਰ ਨੂੰ ਲੰਬਾਈ ਆ, ਉਨੀ ਇਹਦੀ ਇੱਧਰ ਨੂੰ ਚੌੜਾਈ ਆ ਜੀ। ਆਪਾਂ ਜਿਹੜੀ ਪਾਸੇ ਇਹਦੇ ਗੰਮ ਲੱਗੀ ਹੁੰਦੀ ਆ, ਆਪਾਂ ਉਹ ਵਾਲਾ ਪਾਸਾ ਕੱਪੜੇ ਦੇ ਉੱਪਰ ਰੱਖ ਕੇ ਪ੍ਰੈਸ ਦੇ ਨਾਲ ਪੇਸਟ ਕਰ ਲਿਆ। ਦੇਖੋ ਜੀ, ਪ੍ਰੈਸ ਪੇਸਟ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਐਦਾਂ ਕਰਕੇ ਕੱਪੜੇ ਨੂੰ ਨਾ ਅੰਦਰ ਨੂੰ ਫੋਲਡ ਕਰਕੇ ਵੀ ਪ੍ਰੈਸ ਕੀਤੀ ਹੈਗੀ। ਹੁਣ ਆਪਾਂ ਇਹਦੇ ਉੱਪਰ ਲੈਸ ਲਾਉਣੀ ਹੈਗੀ, ਉਹ ਕਿੱਦਾਂ ਲਾਉਣੀ ਆ ਆਪਾਂ ਉਹ ਤੁਹਾਨੂੰ ਦੱਸਾਂਗੇ।
ਦੇਖੋ ਜੀ, ਆਪਾਂ ਲੈਸ ਚਾਹੇ ਤਾਂ ਤੁਸੀਂ ਮਤਲਬ ਕਿ ਜਦੋਂ ਸਿਲਾਈ ਲਾਉਣੀ ਆ ਉਦੋਂ ਵੀ ਲਾ ਸਕਦੇ ਹੋਗੇ, ਉੱਪਰ ਧਰ ਕੇ ਵੀ ਲਾ ਸਕਦੇ ਹੋ, ਵੀ ਐਦਾਂ ਫੋਲਡ ਕਰਕੇ ਨੀਚੇ ਧਰ ਕੇ ਲੈਸ। ਪਰ ਮੈਂ ਤੁਹਾਨੂੰ ਸੌਖੇ ਤਰੀਕੇ 'ਚ ਦੱਸੂ ਵੀ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਵੀ ਉਹ ਵੀ ਆਪਣਾ ਸੂਟ ਐਦਾਂ ਤਿਆਰ ਕਰ ਸਕਣ। ਦੇਖੋ, ਜਿਹੜੀ ਆਪਾਂ ਨੇ ਇਹਦੇ ਉੱਤੇ ਸਿਲਾਈ ਲਾਉਣੀ ਆ, ਇਹ ਆਪਾਂ ਮਤਲਬ ਕਿ ਇਹਦੇ ਲੈਸ ਦੇ ਅੱਧ 'ਚ ਲਾਉਣੀ ਆ, ਸੈਂਟਰ 'ਚ। ਇਹ ਆਪਾਂ ਕੱਪੜੇ ਦੇ ਉੱਪਰ ਨਹੀਂ ਧਰੀ। ਦੇਖੋ, ਲੈਸ ਜਿਹੜੀ ਨਾ ਆਪਾਂ ਕਰੀਜ਼ ਬਣਾ ਲਈ ਸੀ, ਇਹਨੂੰ ਐਦਾਂ ਫੋਲਡ ਕਰਕੇ ਆਪਾਂ ਉੱਥੇ ਜਿੱਥੋਂ ਆਪਣੀ ਪੇਪਰ ਪੇਸਟਿੰਗ ਸ਼ੁਰੂ ਹੁੰਦੀ ਹੈਗੀ, ਉੱਥੇ ਆਪਾਂ ਧਰ ਕੇ ਦੇਖੋ ਇਹ ਲੈਸ ਲਾਈ ਹੈ। ਇੱਥੋਂ ਜੀ ਆਪਾਂ ਐਦਾਂ ਫੋਲਡ ਕਰ ਲੈਣਾ ਆ ਕਿਨਾਰੇ ਤੋਂ। ਇੱਥੋਂ ਜੀ ਬਹੁਤ ਧਿਆਨ ਨਾਲ ਫੋਲਡ ਕਰਨਾ ਹੁੰਦਾ ਗਾ। ਆ ਦੇਖੋ, ਜਿੱਥੇ ਜਿੱਥੇ ਆਪਣੀ ਆ ਨਾ ਬਣੀ ਹੋਈ ਹੈ ਕਰੀਜ਼, ਪੇਪਰ ਪੇਸਟਿੰਗ ਸ਼ੁਰੂ ਹੁੰਦੀ ਆ, ਉੱਥੇ ਧਰ ਕੇ ਆਪਾਂ ਸਿਲਾਈ ਲਾਉਣੀ। ਆਹ ਦੇਖੋ ਜੀ, ਹੁਣ ਆਪਾਂ ਆਪਣਾ ਪੌਂਚਾ ਰੈਡੀ ਹੈਗਾ। ਆਪਾਂ ਲੈਸ ਵੀ ਲਾ ਲਈ, ਵਾਈਟ ਕਲਰ ਵਾਲੀ ਇਹ ਲੈਸ ਲਾ ਲਈ। ਲੈਸ ਲਾਉਣ ਤੋਂ ਬਾਅਦ ਇਹ ਦੇਖੋ ਐਦਾਂ ਫੋਲਡ ਹੋ ਜਾਣਾ ਇਹਨੇ, ਇਹ ਐਦਾਂ। ਆ ਲਓ ਜੀ, ਇਹਨੇ ਸਾਰੀ ਨੇ ਨਾ ਐਦਾਂ ਫੋਲਡ ਹੋ ਕੇ ਇਸ ਤਰ੍ਹਾਂ ਲੱਗ ਜਾਣਾ ਇਹਨੇ। ਆਪਾਂ ਲਾਉਣੀ ਕਿਵੇਂ ਹੈਗੀ ਦੇਖੋ, ਉਹ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਕਿੱਦਾਂ ਲਾਉਣੀ ਹੈਗੀ। ਦੇਖੋ, ਪਹਿਲਾਂ ਤਾਂ ਆਪਾਂ ਅੱਧਾ ਇੰਚ ਇੱਥੋਂ ਛੱਡਿਆ, ਤੁਸੀਂ ਆਪਣੀ ਮਰਜ਼ੀ ਮੁਤਾਬਕ ਵੀ ਲਾ ਸਕਦੇ ਹੋ ਵੀ ਇੱਥੋਂ ਦੋ ਇੰਚ ਛੱਡ ਕੇ ਲਾ ਲਓ, ਜਿੱਥੇ ਤੁਸੀਂ ਲਾਉਣਾ ਚਾਹੁੰਦੇ ਹੋਗੇ। ਆਹ ਵਾਲੀ ਜਗ੍ਹਾ 'ਚ ਛੋਟਾ ਪੀਸ ਲਾਉਣਾ, ਛੋਟਾ ਵੀ ਲਾ ਸਕਦੇ ਹੋ, ਠੀਕ ਹੈ ਜੀ। ਇੱਥੇ ਆਪਾਂ ਇੱਕ ਨਿਸ਼ਾਨੀ ਲਾ ਲਈ। ਹੁਣ ਆਪਾਂ ਨਾ ਇਹਦਾ ਸੈਂਟਰ ਕਰ ਲੈਣਾ ਇਸ ਤਰ੍ਹਾਂ। ਚਾਹੇ ਤਾਂ ਤੁਸੀਂ ਪ੍ਰੈਸ ਕਰ ਲਓ, ਪ੍ਰੈਸ ਦੇ ਨਾਲ ਕਰੀਜ਼ ਬਣਾ ਲਓ, ਚਾਹੇ ਤੁਸੀਂ ਇੱਦਾਂ ਚਾਕ ਨਾਲ। ਜਦੋਂ ਸੈਂਟਰ ਬਣਾਉਣਾ, ਦੇਖੋ ਜੀ, ਇੱਥੋਂ ਆਪਾਂ ਕੱਪੜਾ ਆਪਸ ਵਿੱਚ ਮਿਲਾ ਕੇ ਐ ਚੰਗੀ ਤਰ੍ਹਾਂ ਸੈਂਟਰ ਕਰ ਲਿਆ। ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਦੇਖੋ ਜੀ, ਆਪਾਂ ਇੱਥੇ ਇਦਾਂ ਮਿਲਾ ਲੈਣਾ। ਇਹਦਾ ਜਿਹੜਾ ਦੇਖੋ ਆ ਕਾਰਨਰ ਬਣਿਆ ਹੋਇਆ ਨਾ, ਇਹ ਸੈਂਟਰ ਦੇ ਨਾਲ ਮਿਲਣਾ ਚਾਹੀਦਾ। ਐਸੇ ਤਰ੍ਹਾਂ ਹੀ ਜੀ ਇੱਧਰ ਉੱਪਰ ਮਿਲਣਾ ਚਾਹੀਦਾ ਹੈਗਾ। ਹੁਣ ਆਪਾਂ ਐਦਾਂ ਹੀ ਇਹਨੂੰ ਮਸ਼ੀਨ ਦੇ ਨੀਚੇ ਰੱਖ ਲੈਣਾਗਾ। ਆਪਣਾ ਸੈਂਟਰ 'ਚ ਫਰਕ ਨਹੀਂ ਪੈਣਾ ਚਾਹੀਦਾ। ਜਿਹੜੀ ਆਪਾਂ ਇਹ ਡਿਜ਼ਾਈਨ ਬਣਾ ਕੇ ਰੈਡੀ ਕੀਤਾ, ਇਹ ਵਿੰਗਾ ਟੇਢਾ ਨਹੀਂ ਹੋਣਾ ਚਾਹੀਦਾ।
ਚਾਹੇ ਤੁਸੀਂ ਇੱਥੇ ਸੂਈ ਵੀ ਲਾ ਸਕਦੇ ਹੋਗੇ, ਜਾਂ ਫਿਰ ਤੁਸੀਂ ਸੈਂਟਰ 'ਚ ਇੱਦਾਂ ਇੱਕ ਮੋਟੇ ਵਖੇ ਦੇ ਨਾਲ ਇੱਦਾਂ ਸਿਲਾਈ ਲਾ ਲਓ, ਜਾਂ ਫਿਰ ਜਿੱਦਾਂ ਆਪਣੇ ਕੋਲੇ ਪਿੰਨ ਹੁੰਦੇ ਨੇ ਜਾਂ ਪਿੰਨ ਨਹੀਂ ਹੈਗੇ ਆਪਣੇ ਕੋਲੇ, ਮਸ਼ੀਨ ਵਾਲੀ ਸੂਈ ਜਾਂ ਕੋਈ ਵੀ ਸੂਈ ਹੈਗੀ ਤਰਪਾਈ ਵਾਲੀ, ਉਹ ਵੀ ਆਪਾਂ ਇੱਥੇ ਇੱਦਾਂ ਲਾ ਸਕਦੇ ਹਾਂ। ਆ ਦੇਖੋ ਜੀ, ਆਪਣਾ ਬਿਲਕੁਲ ਆਹ ਸੈਂਟਰ ਦੇ ਨਾਲ ਹੀ ਆਇਆ ਹੈਗਾ। ਇੱਥੋਂ ਜਿੱਥੇ ਕਾਰਨਰ ਬਣਿਆ ਹੋਇਆ ਨਾ, ਇੱਥੋਂ ਉੱਦਾਂ ਹੀ ਆਪਾਂ ਸਿਲਾਈ ਮੋੜਨੀ ਹੈਗੀ। ਅੰਦਰ ਨਾ ਆਪਣੇ ਆਹ ਵਾਲੇ ਹਿੱਸੇ ਦੇ ਅੰਦਰ ਵੀ ਸਲਵਾਰ ਦੇ ਮਤਲਬ ਕੱਪੜਾ ਇਕੱਠਾ ਨਹੀਂ ਹੋਣਾ ਚਾਹੀਦਾ, ਇਦਾਂ ਆਪਾਂ ਖਿੱਚ ਕੇ ਰੱਖਣਾ ਗਾ। ਆ ਦੇਖੋ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਚੁੱਕਿਆ ਤਿਆਰ। ਇਹ ਆਪਾਂ ਹੁਣ ਇੱਥੋਂ ਦੇਖੋ ਜੀ ਧਾਗੇ ਦੀ ਕਰ ਲੈਣੀ ਆ ਕਟਿੰਗ। ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਧਾਗਿਆਂ ਦੀ ਆਪਾਂ ਨੂੰ ਨਾਲ ਹੁੰਦੀ ਕਟਿੰਗ ਕਰ ਲੈਣੀ ਚਾਹੀਦੀ ਹੈਗੀ। ਹੁਣ ਆਪਾਂ ਇੱਕ ਇੱਥੋਂ ਨਾ ਢਾਈ ਇੰਚ ਦੇ ਫਰਕ ਦੇ ਨਾਲ ਇੱਕ ਲੈਸ ਦੀ ਲਾਈਨ ਹੋਰ ਲਾਉਣੀ ਹੈਗੀ। ਇੱਥੋਂ ਇਹਦੇ ਉੱਪਰੋਂ ਆਪਾਂ ਦੇਖੋ ਜੀ ਢਾਈ ਇੰਚ ਦਾ ਫਰਕ ਪਾਇਆ, ਇਹ ਆਪਾਂ ਲੈਸ ਲਾਉਣੀ ਹੈਗੀ। ਇਹਦਾ ਵੀ ਨਾ ਆਪਾਂ ਮਤਲਬ ਕਿ ਇੱਧਰ ਨੂੰ ਇਸ ਤਰ੍ਹਾਂ ਲਾਉਣੀ ਹੈਗੀ। ਇਹ ਵੀ ਆਪਣੀ ਵਿੰਗੀ ਟੇਢੀ ਨਹੀਂ ਹੋਣੀ ਚਾਹੀਦੀ। ਇਹਦੀ ਵੀ ਆਪਾਂ ਨੂੰ ਕਰੀਜ਼ ਬਣਾ ਕੇ ਜਿੱਦਾਂ ਇੱਥੋਂ ਢਾਈ ਇੰਚ ਦਾ ਫਰਕ ਪਾਇਆ ਆਪਾਂ ਇੱਥੋਂ, ਤਾਂ ਇੱਥੋਂ ਵੀ ਢਾਈ ਦਾ ਹੀ ਪਾਉਣਾ ਗਾ। ਠੀਕ ਆ ਜੀ, ਆਪਾਂ ਲਾਈਨ ਮਾਰ ਲਈ। ਆਪਾਂ ਨਾ ਇੱਦਾਂ ਉੱਪਰ ਰੱਖ ਕੇ ਲੈਸ ਲਾਉਣੀ ਆ। ਲੈਸ ਲਾਉਣ ਟਾਈਮ ਨਾ ਆਪਾਂ ਰੀਲ ਮਤਲਬ ਕਿ ਇਹਦੇ ਉੱਪਰ ਵਾਈਟ ਨਾਲ ਲਾਵਾਂਗੇ। ਜਦੋਂ ਆਪਾਂ ਲੈਸ ਦੇ ਉੱਪਰ ਸਿਲਾਈ ਲਾਉਣੀ ਆ ਤਾਂ ਤੁਸੀਂ ਲੈਸ ਨਾਲ ਦੀ ਰੀਲ ਯੂਜ਼ ਕਰਨੀ ਆ, ਨਹੀਂ ਦੂਸਰੀ।
ਦੇਖੋ ਨਾ, ਜਿੱਥੋਂ ਆਪਾਂ ਕਿਨਾਰਾ ਬਣਾਉਣਾ ਹੁੰਦਾ ਕਾਰਨਰ, ਇੱਥੋਂ ਨਾ ਜਦੋਂ ਆਪਾਂ ਇਹ ਲੈਸ ਮੋੜਨੀ ਹੈਗੀ, ਆਪਾਂ ਜਿਹੜੀ ਸੂਈ ਆ ਇਹ ਵਿੱਚ ਹੀ ਰੱਖਣੀ ਹੈਗੀ। ਆ ਦੇਖੋ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰਲੇ ਪਾਸੇ ਇਸ ਤਰ੍ਹਾਂ ਲੈਸ ਧਰ ਕੇ ਸਿਲਾਈ ਲਾ ਲੈਣੀ ਹੈਗੀ। ਹੁਣ ਆਪਾਂ ਇੱਧਰ ਦੇਖੋ ਇਸ ਤਰ੍ਹਾਂ ਲਾ ਲਈ, ਐਸੇ ਤਰ੍ਹਾਂ ਹੀ ਇੱਧਰ ਲਾਉਣੀ ਆ। ਆਪਾਂ ਤੁਹਾਨੂੰ ਲੈਸ ਲਾ ਕੇ ਫਿਰ ਆਪਾਂ ਸਾਰਾ ਡਿਜ਼ਾਈਨ ਦਿਖਾਉਣੇ ਆ। ਆ ਦੇਖੋ ਜੀ, ਆਪਣਾ ਸਲਵਾਰ ਦੇ ਪੌਂਚਿਆਂ ਦਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਜੀ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਤੁਸੀਂ ਲੈਸ ਆਪਣੀ ਮਰਜ਼ੀ ਮੁਤਾਬਕ ਕੋਈ ਵੀ ਲਾ ਸਕਦੇ ਹੋਗੇ। ਤੇ ਜਿਹੜਾ ਆਪਾਂ ਆਹ ਵਾਲਾ ਪੈਚ ਰੈਡੀ ਕਰਕੇ ਲਾਇਆਗਾ, ਦੇਖੋ ਜੀ, ਇਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਛੋਟਾ ਵੱਡਾ ਲਾ ਸਕਦੇ ਹੋਗੇ, ਜਿੰਨੀ ਕੁ ਮਤਲਬ ਕਿ ਤੁਹਾਨੂੰ ਤੁਹਾਡੀ ਚੋਇਸ ਆ ਵੀ ਆਪਾਂ ਛੋਟਾ ਲਾਉਣਾ, ਵੱਡਾ ਲਾਉਣਾ, ਇਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਲਾ ਸਕਦੇ ਹੋ। ਇਸ ਤਰ੍ਹਾਂ ਜੀ ਆਪਾਂ ਲੈਸ ਲਾ ਕੇ ਐਦਾਂ ਆਪਣੇ ਪੌਂਚਿਆਂ ਤੇ ਪੈਚ ਵਰਕ ਦਾ ਕੰਮ ਕਰਕੇ ਆਪਾਂ ਆਪਣੇ ਸੂਟ ਨੂੰ ਬਹੁਤ ਹੀ ਸੋਹਣੀ ਡਿਜ਼ਾਈਨਰ ਲੁੱਕ ਦੇ ਸਕਦੇ ਆਂਗੇ। ਤੇ ਇਸ ਤਰ੍ਹਾਂ ਪੌਂਚੇ ਜੜਨ ਦੇ ਨਾਲ ਕਦੇ ਵੀ ਆਪਣੇ ਪੌਂਚਿਆਂ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ ਤੇ ਬਹੁਤ ਹੀ ਸਫਾਈ ਦੇ ਨਾਲ ਪੌਂਚੇ ਰੈਡੀ ਹੋ ਜਾਂਦੇ ਨੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।